ਪੰਜਾਬ ਸਰਕਾਰ। ਇਹ ਗੁੰਡਾਗਰਦੀ।
ਅੱਜ ਅੰਮ੍ਰਿਤਸਰ ਦੇ ਭਗਤਾਂ ਵਾਲਾ ਕੂੜੇ ਦੇ ਡੰਪ ਦਾ ਉਦਘਾਟਨ ਕਰਨ ਪਹੁੰਚੇ ਸਥਾਨਕ ਸਰਕਾਰਾਂ ਬਾਰੇ ਮੰਤਰੀ navjot singh sidhu ਦੇ ਸੁਰੱਖਿਆ ਕਰਮਚਾਰੀਆਂ ਵੱਲੋਂ ਕਵਰੇਜ ਕਰ ਰਹੇ ਪੱਤਰਕਾਰਾਂ ਨਾਲ ਧੱਕਾ ਮੁੱਕੀ ਕੀਤੀ ਗਈ ਅਤੇ ਭੱਦੀ ਸ਼ਬਦਾਵਲੀ ਦੀ ਵੀ ਵਰਤੋਂ ਕੀਤੀ ਗਈ, ਜਿਸ ਤੋਂ ਬਾਅਦ ਰੋਸ 'ਚ ਆਏ ਪੱਤਰਕਾਰਾਂ ਨੇ navjot singh sidhu ਨੂੰ ਘੇਰ ਲਿਆ ਤੇ ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਪੱਤਰਕਾਰਾਂ ਨੇ Sidhu ਦੇ ਕਾਫਲੇ ਨੂੰ ਰੋਕ ਰੱਖਿਆ ਹੈ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਜੁੜ ਚੁੱਕੇ ਨੇ ਮੌਕੇ ਤੇ ਮੌਜੂਦ ਪੱਤਰਕਾਰ ਗੁਰਪ੍ਰੀਤ ਸਿੰਘ।
ਹਾਂਜੀ ਗੁਰਪ੍ਰੀਤ ਜੀ, ਤੁਸੀਂ ਮੌਕੇ ਤੇ ਸੀਗੇ, ਕੀ ਹੋਇਆ ਸੀਗਾ ਉਦੋਂ ਮਸਲਾ ਜੀ, ਜਦੋਂ Sidhu ਸਾਹਿਬ ਦੇ ਤੁਸੀਂ ਪ੍ਰੈਸ ਕਾਨਫਰੰਸ ਤੇ ਜਿਵੇਂ ਲੱਗਾ ਹੈ, ਕੀ ਸੀਗਾ ਮਸਲਾ ਉਸ ਟਾਈਮ ਤੇ ਜੀ?
ਜੀ ਬਿਲਕੁਲ, ਆਪਾਂ ਰਿਪੋਰਟਿੰਗ ਕਰ ਰਹੇ ਸੀਗੇ ਉੱਥੇ ਤੇ ਜਿਸ ਤਰ੍ਹਾਂ ਹੀ navjot singh sidhu ਕੋ ਸਵਾਲ ਪੁੱਛੇ ਗਏ, ਪਹਿਲੇ ਸਵਾਲ ਤੇ ਜਦੋਂ ਉਹਨਾਂ ਕੋਲ ਜਵਾਬ ਦਿੱਤਾ ਗਿਆ ਤੇ ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਜਵਾਬ ਦਿੱਤਾ, ਲੇਕਿਨ ਜਦੋਂ ਦੂਸਰਾ ਸਵਾਲ ਪੁੱਛਿਆ ਗਿਆ ਤੇ ਉਹਨਾਂ ਦੇ ਗਨਮੈਨ ਵੱਲੋਂ ਸਾਡੇ ਮਾਈਕ ਤੇ ਜਿਹੜਾ ਸੀਗਾ ਹੱਥ ਮਾਰਿਆ ਗਿਆ, ਮਾਈਕ ਜਿਹੜਾ ਸੀਗਾ ਉਹ ਟੁੱਟ ਗਿਆ। ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਹੈਗੇ ਸੀਗੇ ਗਾਰਡ ਸੀਗੇ, ਉਹਨਾਂ ਵੱਲੋਂ ਕਾਫੀ ਸਾਡੇ ਨਾਲ ਬਦਤਮੀਜ਼ੀ ਨਾਲ ਵੀ ਕੀਤਾ ਗਿਆ ਔਰ
ਜੀ ਗੁਰਪ੍ਰੀਤ ਜੀ, ਉਹ ਕਿਹੜਾ ਸਵਾਲ ਸੀਗਾ ਜਿਹਦੇ ਤੋਂ ਗਨਮੈਨ ਨੂੰ ਇੰਨਾ ਗੁੱਸਾ ਲੱਗਾ?
ਜਿਹੜਾ ਸੀਗਾ ਧਰਨਾ ਵੀ ਲਾਇਆ।
ਕਿਹੜਾ ਸਵਾਲ ਸੀਗਾ ਉਹ ਐਸਾ ਜਿਹੜਾ ਜਿਹਦੇ ਤੋਂ ਗੁੱਸਾ ਲੱਗਾ ਜਾਂ ਕਿਉਂ ਭੜਕਿਆ ਗਨਮੈਨ ਭੜਕ ਗਿਆ?
ਨਹੀਂ, ਪਹਿਲਾ ਕੁਐਸਚਨ ਅਸੀਂ ਪੁੱਛਿਆ ਸੀਗਾ ਜੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕਿ ਬਿਕਰਮ ਸਿੰਘ ਮਜੀਠੀਆ ਤੇ ਤੁਸੀਂ ਕਹਿ ਰਹੇ ਹੋ ਵੀ ਤਸਕਰੀ ਦੇ ਮਾਮਲੇ ਵਿੱਚ ਜਿਹੜਾ ਡਿਲੇ ਹੋ ਰਿਹਾ ਉਹਦਾ ਉਹਨਾਂ ਨੇ ਇਹਦੇ ਬਾਰੇ ਜਿਹੜਾ ਸੀਗਾ ਮੁੱਖ ਮੰਤਰੀ ਜਿਹੜੇ ਪੰਜਾਬ ਨੇ ਉਹੀ ਜਵਾਬ ਦੇ ਸਕਦੇ ਨੇ।
ਜੀ
ਲੇਕਿਨ ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਮੈਂ ਪੁੱਛਿਆ ਕਿ Pakistan ਦੇ ਜਿਹੜੇ ਅਭਿਨੰਦਨ ਨੇ ਜਿਹੜੇ ਵਾਪਸ ਆਏ ਨੇ, ਤੁਹਾਡੇ Pakistan ਦੇ ਅੱਛੇ ਦੋਸਤ ਨੇ, ਜਿਹੜੇ ਮੁੱਖ ਚੰਗੇ ਦੋਸਤ ਨੇ, ਤੇ ਉਹ ਸਾਡੇ ਜਵਾਬ ਦੇਣ ਹੀ ਲੱਗੇ ਸੀ ਕਿ ਜਿਸ ਤਰ੍ਹਾਂ ਕਿ ਬੋਲਣ ਲੱਗੇ ਤੇ ਨਾਲ ਹੀ ਉਹਨਾਂ ਨੇ ਗਨਮੈਨ ਨੇ ਹੱਥ ਮਾਰਿਆ ਉੱਤੇ ਤੇ ਜਦ ਮੇਰਾ ਮਾਈਕ ਜਿਹੜਾ ਸੀਗਾ ਟੁੱਟ ਗਿਆ।
ਜੀ, ਹੁਣ ਕੀ ਕਾਰਵਾਈ ਕੀਤੀ ਗਈ? ਪੱਤਰਕਾਰਾਂ ਵੱਲੋਂ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਵਾਈ ਕੀਤੀ ਗਈ ਹੁਣ?
ਜੀ ਪਹਿਲਾਂ ਬਿਲਕੁਲ ਅਸੀਂ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਨੂੰ ਨਹੀਂ ਅੱਗੇ ਵੱਲ ਵਧਣ ਦਿੱਤਾ ਗਿਆ, ਪਾਇਲਟਸ ਨੂੰ ਰੋਕ ਦਿੱਤਾ ਗਿਆ। ਸਾਰੇ ਮੀਡੀਆ ਕਰਮਚਾਰੀਆਂ ਦੇ ਵਿੱਚ ਜਿਹੜਾ ਸੀਗਾ ਕਾਫੀ ਰੋਸ਼ ਪਾਇਆ ਜਾ ਰਿਹਾ ਸੀਗਾ, ਤਾਂ ਜੋ ਕਿਉਂਕਿ ਕਿਸੇ ਵੀ ਪੱਤਰਕਾਰ ਨੂੰ ਇਸ ਤਰ੍ਹਾਂ ਮਾਰਨਾ ਜਾਂ ਕਿਸੇ ਪੱਤਰਕਾਰ ਦੇ ਸਵਾਲਾਂ ਦਾ ਜਵਾਬ ਤੋਂ ਭੱਜਣ ਨੂੰ ਅਗਰ ਕਿਸੇ ਦਾ ਮਾਈਕ ਤੋੜ ਦੇਣਾ, ਕਿਉਂਕਿ ਡੈਮੋਕ੍ਰੇਸੀ ਦਾ ਫੋਰਥ ਜਿਹੜਾ ਪਿੱਲਰ ਮੰਨਿਆ ਜਾਂਦਾ ਹੈ ਪੱਤਰਕਾਰਾਂ ਨੂੰ, ਲੇਕਿਨ ਜੇ ਉਹਦਾ ਡੈਮੋਕ੍ਰੇਸੀ ਦਾ ਹੀ ਘਾਣ ਕਰਨਾ ਹੈ ਤੇ ਫਿਰ ਇਸ ਤਰ੍ਹਾਂ ਦੇ ਗਨਮੈਨ ਜਿਹੜੇ ਨੇ ਉਹ ਬਿਲਕੁਲ ਵੀ ਜਿਹੜੇ ਹੈਗੇ ਨੇ ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਅਸੀਂ ਜਿਹੜੀ ਇੱਕ ਕੰਪਲੇਂਟ ਹੈ ਜਿਹੜੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਿਹੜੀ ਦੇ ਦਿੱਤੀ ਗਈ ਹੈ ਇਹਦੇ ਦੇ ਖਿਲਾਫ, ਤੇ ਸਾਨੂੰ ਆਸ ਹੈ ਕਿ ਇਹਦੇ ਖਿਲਾਫ ਜਿਹੜੇ ਨਵੇਂ ਇੱਥੇ DCP ਆਏ ਨੇ, ਉਹ ਇਹਦੇ ਖਿਲਾਫ ਜ਼ਰੂਰ ਕਾਰਵਾਈ ਕਰਨਗੇ।
ਗੁਰਪ੍ਰੀਤ ਜੀ, ਕੋਈ navjot singh sidhu ਵੱਲੋਂ ਵੀ ਕੋਈ ਰਿਐਕਸ਼ਨ ਆਇਆ ਇਸ ਮਾਮਲੇ ਦੇ ਉੱਤੇ, ਕੋਈ ਕੀਤਾ ਗਿਆ ਕੋਈ?
ਨਹੀਂ, ਬਿਲਕੁਲ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਰਿਐਕਸ਼ਨ ਨਹੀਂ ਆਇਆ। ਹਾਲਾਂਕਿ ਉਹ ਮੂਕ ਦਰਸ਼ਕ ਬਣ ਕੇ ਉਹ ਵੇਖਦੇ ਰਹੇ, ਜਿਸ ਗੱਡੀ 'ਚ ਵੀ ਬੈਠ ਕੇ ਜਦੋਂ ਇਹ ਸਾਰੀ ਜਿਹੜੀ ਕਾਰਗੁਜ਼ਾਰੀ ਜਿਹੜੀ ਹੋਈ ਹੈ, ਜਦੋਂ ਉਹਨਾਂ ਦੇ ਗਨਮੈਨ ਵੱਲੋਂ ਸਾਡੇ ਨਾਲ ਬਦਸਲੂਕੀ ਕੀਤੀ ਗਈ, ਤੇ ਉਹ ਇੱਕ ਸਿਰਫ ਮੂਕ ਦਰਸ਼ਕ ਬਣ ਕੇ ਜਿਹੜਾ ਸੀਗਾ ਉਹ ਦੇਖਦੇ ਰਹੇ ਔਰ ਅਗਾਂਹ ਵੱਲ ਨੂੰ ਉਹਨਾਂ ਨੇ ਆਪਣੀ ਗੱਡੀ ਜਿਹੜੀ ਸੀਗੀ ਮੂਵ ਕਰ ਲਈ। ਲੇਕਿਨ ਰੋਸ਼ ਕਾਫੀ ਸੀਗਾ ਪੱਤਰਕਾਰਾਂ ਦੇ ਤੇ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਅਸੀਂ ਵੀ ਹਿੰਸਾ ਨਹੀਂ ਚਾਹੁੰਦੇ, ਕਿਸੇ ਤਰ੍ਹਾਂ ਦੀ ਵੀ ਹਿੰਸਾ ਹੋਣੀ ਚਾਹੀਦੀ, ਲੇਕਿਨ ਪੱਤਰਕਾਰ ਦਾ ਇੱਕ ਰਾਈਟ ਬਣਦਾ ਆਪਣਾ ਕੁਐਸਚਨ ਪੁੱਛਣਾ। ਉਹ ਅਗਰ ਕੁਐਸਚਨ ਨੂੰ ਹੀ ਦੱਬਿਆ ਜਾਏਗਾ ਤੇ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਰਾਜਨੀਤੀ ਜਿਹੜੇ ਕਿ ਬੰਦੇ ਨੇ ਉਹ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਓਕੇ ਜੀ, ਓਕੇ ਗੁਰਪ੍ਰੀਤ ਜੀ, ਮੈਂ ਕਰ ਰਿਹਾ, ਠੀਕ ਹੈ, ਓਕੇ ਭਾਜੀ।
ਅੰਮ੍ਰਿਤਸਰ ਤੋਂ ਕੈਮਰਾਮੈਨ ਰਿਤਿਕ ਦੇ ਨਾਲ ਧਰਮਵੀਰ ਗਿੱਲ, Khabar Har Pal India ਲਈ।